ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ। ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਦਿਲ ਕਹੇ ਜਾਣ ਵਾਲੇ ਬਠਿੰਡੇ ਸ਼ਹਿਰ ਦੇ ਇਤਿਹਾਸ ਬਾਰੇ। ਕੀ ਹੈ ਬਠਿੰਡੇ ਦਾ ਇਤਿਹਾਸ? ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਠਿੰਡਾ ਸ਼ਹਿਰ ਦਾ ਨਾਂ ਕਿਵੇਂ ਪਿਆ। ਭੱਟੀ ਰਾਜਪੂਤਾਂ ਵਿੱਚ ਭੱਟੀ ਰਾਓ ਹੋਇਆ ਹੈ। ਭੱਟੀ ਰਾਓ ਨੇ ਬਠਿੰਡਾ ਸ਼ਹਿਰ ਵਸਾਇਆ ਤੇ ਦੋ ਕਿਲ੍ਹੇ ਬਣਾਏ ਸਨ, ਇੱਕ ਬਠਿੰਡੇ ਦਾ ਕਿਲ੍ਹਾ ਤੇ ਇੱਕ ਹਨੂੰਮਾਨਗੜ੍ਹ ਵਿੱਚ ਭਟਨੇਰ ਦਾ ਕਿਲ੍ਹਾ, ਜੋ ਭੱਟੀ ਰਾਓ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਹੈ। ਬਠਿੰਡੇ ਦਾ ਕਿਲ੍ਹਾ ਪੰਜਾਬ ਦਾ ਸਭ ਤੋਂ ਪੁਰਾਣਾ ਕਿਲ੍ਹਾ ਮੰਨਿਆ ਜਾਂਦਾ ਹੈ। ਇਹ ਹੀ ਬਠਿੰਡੇ ਦੇ ਇਤਿਹਾਸ ਦਾ ਸਭ ਤੋਂ ਵੱਡਾ ਸਰੋਤ ਹੈ, ਜੋ ਆਪਣੇ ਗਰਭ ਵਿੱਚ ਸੈਂਕੜੇ ਸਾਲਾਂ ਦਾ ਇਤਿਹਾਸ ਸਮਾਈ ਬੈਠਾ ਹੈ। ਭੱਟੀ ਰਾਜਪੂਤਾਂ ਤੋਂ ਗੱਲ ਕਰਦੇ ਹਾਂ ਹਿੰਦੂ ਸ਼ਾਹੀ ਵੰਸ਼ ਬਾਰੇ। ਭਾਰਤ ਵਿੱਚ 1001 ਈਸਵੀ ਤੋਂ ਪਹਿਲਾਂ ਹਿੰਦੂ ਸ਼ਾਹੀ ਵੰਸ਼ ਦਾ ਰਾਜ ਸੀ, ਜਿਨ੍ਹਾਂ ਦੇ ਅਧੀਨ ਇਹ ਬਠਿੰਡਾ ਤੇ ਪਿਸ਼ਾਵਰ, ਸਰਹਿੰਦ ਤੇ ਮੁਲਤਾਨ ਦੇ ਇਲਾਕੇ ਆਉਂਦੇ ਸਨ। ਬਠਿੰਡਾ ਉਹਨਾਂ ਦੀ ਰਾਜਧਾਨੀ ਵੀ ਕਹੀ ਜਾਂਦੀ ਹੈ। ਉਹਨਾਂ ਵਿੱਚ ਵਿਨੈਪਾਲ ਨਾਮ ਦਾ ਰਾਜਾ ਹੋਇਆ। ਵਿਨੈਪਾਲ ਦੇ ਨਾਂ ਤੋਂ ਬਠਿੰਡੇ ਦਾ ਨਾਮ ਬਿਕਰਮਗੜ੍ਹ ਪਿਆ। ਵਿਨੈਪਾਲ ਤੋਂ ਬਾਅਦ ਜੈਪਾਲ ਦਾ ਰਾਜ ਆਉਂਦਾ ਹੈ। ਹਿੰਦੂ ਸ਼ਾਹੀ ਵੰਸ਼ ਦੇ ਅੰਤਮ ਰਾਜੇ ਜੈਪਾਲ ਦੇ ਨਾਂ ਤੋਂ ਬਠਿੰਡੇ ਦਾ ਸ਼ਹਿਰ ਜੈਪਾਲਗੜ੍ਹ ਪੈ ਗਿਆ। ਫਿਰ ਕੀ ਹੋਇਆ ਕਿ ਬਠਿੰਡੇ ਦੇ ਉੱਤੇ 1001 ਈਸਵੀ ਵਿੱਚ ਮਹਿਮੂਦ ਗਜ਼ਨਵੀ ਨੇ ਹਮਲਾ ਕਰ ਦਿੱਤਾ। ਉਸ ਨੇ ਹਿੰਦੂ ਸ਼ਾਹੀ ਵੰਸ਼ ਦਾ ਅੰਤ ਕਰ ਦਿੱਤਾ ਤੇ ਬਠਿੰਡੇ ਤੇ ਕਬਜ਼ਾ ਕਰ ਲਿਆ। ਗਜ਼ਨਵੀਆਂ ਦਾ ਕਬਜ਼ਾ ਹੋਣ ਨਾਲ ਬਠਿੰਡੇ ਨੂੰ ਤਾਬਰੇ ਹਿੰਦ ਕਿਹਾ ਜਾਣ ਲੱਗਾ। ਤਾਬਰੇ ਹਿੰਦ ਤੋਂ ਭਾਵ ਹੈ ਭਾਰਤ ਦਾ ਪ੍ਰਵੇਸ਼ ਦੁਆਰ। ਬਠਿੰਡੇ ਨੂੰ ਭਾਰਤ ਦਾ ਪ੍ਰਵੇਸ਼ ਦੁਆਰ ਵੀ ਕਿਹਾ ਜਾਂਦਾ ਹੈ। ਮਹਿਮੂਦ ਗਜ਼ਨਵੀ ਤੋਂ ਬਾਅਦ ਮੁਹੰਮਦ ਗੌਰੀ ਦੇ ਹਮਲੇ ਸ਼ੁਰੂ ਹੋਏ, ਜਿਸ ਨੇ 1175 ਵਿੱਚ ਭਾਰਤ ਤੇ ਹਮਲਾ ਕੀਤਾ ਤੇ ਉਸ ਨੇ ਬਠਿੰਡੇ ਤੇ ਕਬਜ਼ਾ ਕਰ ਲਿਆ। ਭਾਰਤ ਵਿੱਚ ਇੱਕ ਮਹਾਨ ਸਮਰਾਟ ਪ੍ਰਿਥਵੀ ਰਾਜ ਚੌਹਾਨ, ਜਿਸ ਨੂੰ ਰਾਏ ਪਿਥੌਰਾ ਵੀ ਕਿਹਾ ਜਾਂਦਾ ਹੈ, ਉਹਨਾਂ ਨੇ 1191 ਈਸਵੀ ਵਿੱਚ ਤਰਾਇਣ ਦੀ ਲੜਾਈ ਵਿੱਚ ਮੁਹੰਮਦ ਗੌਰੀ ਨੂੰ ਹਰਾਇਆ ਤੇ ਉਸ ਤੋਂ ਬਠਿੰਡੇ ਦਾ ਕਿਲ੍ਹਾ ਖੋਹ ਲਿਆ। ਬਠਿੰਡੇ ਦੇ ਕਿਲ੍ਹੇ ਤੇ ਚੌਹਾਨ ਵੰਸ਼ ਦੇ ਪ੍ਰਿਥਵੀ ਰਾਜ ਚੌਹਾਨ ਦਾ ਕਬਜ਼ਾ ਹੋ ਗਿਆ। ਹੁਣ ਗੱਲ ਕਰਦੇ ਹਾਂ ਬਠਿੰਡੇ ਸ਼ਹਿਰ ਨਾਲ ਰਜ਼ੀਆ ਸੁਲਤਾਨ ਦਾ ਕੀ ਕਨੈਕਸ਼ਨ ਹੈ। ਕੌਣ ਸੀ ਰਜ਼ੀਆ ਸੁਲਤਾਨ? ਰਜ਼ੀਆ ਸੁਲਤਾਨ ਭਾਰਤ ਦੀ ਸਭ ਤੋਂ ਪਹਿਲੀ ਮਹਿਲਾ ਸੁਲਤਾਨ ਸੀ, ਜਿਸ ਨੇ ਬਠਿੰਡੇ ਤੇ ਵੀ ਕਬਜ਼ਾ ਕੀਤਾ ਹੋਇਆ ਸੀ। ਬਠਿੰਡੇ ਦਾ ਸੂਬੇਦਾਰ ਅਲਤੂਨੀਆ ਨੇ ਵਿਦਰੋਹ ਕਰ ਦਿੱਤਾ। ਜਦੋਂ ਇਹ ਰਜ਼ੀਆ ਦਿੱਲੀ ਤੋਂ ਬਠਿੰਡੇ ਵਿਦਰੋਹ ਦਬਾਉਣ ਆ ਰਹੀ ਸੀ, ਤਾਂ ਇਸ ਦੇ ਤੁਰਕ ਸਰਦਾਰਾਂ ਨੇ ਇਸ ਰਜ਼ੀਆ ਦੇ ਖਿਲਾਫ ਬਗਾਵਤ ਕਰਕੇ ਇਸ ਨੂੰ ਗ੍ਰਿਫਤਾਰ ਕਰ ਦਿੱਤਾ, ਕਿਉਂਕਿ ਇਹਦਾ ਨੀਵੀਂ ਜਾਤ ਦੇ ਯਾਕੂਤ ਨਾਲ ਪ੍ਰੇਮ ਸੰਬੰਧ ਸੀ। ਰਜ਼ੀਆ ਨੂੰ ਗ੍ਰਿਫਤਾਰ ਕਰਕੇ ਬਠਿੰਡੇ ਦੇ ਅਲਤੂਨੀਆ ਨੂੰ ਤੋਹਫੇ ਵਿੱਚ ਦੇ ਦਿੱਤਾ। ਰਜ਼ੀਆ ਬਠਿੰਡੇ ਦੇ ਵਿੱਚ 2 ਮਹੀਨੇ ਕੈਦ ਰਹੀ। ਇਸ ਤੋਂ ਬਾਅਦ ਕੀ ਹੋਇਆ? ਰਜ਼ੀਆ ਨੇ ਅਲਤੂਨੀਆ ਦੇ ਨਾਲ ਹੀ ਸੰਧੀ ਕਰ ਲਈ ਤੇ ਉਹਦੇ ਨਾਲ ਵਿਆਹ ਕਰਾ ਲਿਆ ਤੇ ਉਹਨਾਂ ਨੇ ਯੋਜਨਾ ਬਣਾਈ ਕਿ ਅਸੀਂ ਦਿੱਲੀ ਤੇ ਹਮਲਾ ਕਰੀਏ। ਜਦੋਂ ਇਹ ਦਿੱਲੀ ਤੇ ਹਮਲਾ ਕਰਦੇ ਹਨ, ਤਾਂ ਇਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪੈਂਦਾ ਹੈ। ਜਦੋਂ ਰਜ਼ੀਆ ਹਾਰ ਕੇ ਵਾਪਸ ਆ ਰਹੀ ਸੀ, ਤਾਂ ਕੈਥਲ ਦੇ ਇਲਾਕੇ ਵਿੱਚ ਰਾਜਪੂਤਾਂ ਨੇ ਜਾਂ ਦਿੱਲੀ ਦੇ ਅਮੀਰਾਂ ਨੇ ਇਸ ਦਾ ਸਾਜ਼ਿਸ਼ ਰਾਹੀਂ ਕਤਲ ਕਰਾ ਦਿੱਤਾ। ਇਹ ਸੀ ਰਜ਼ੀਆ ਸੁਲਤਾਨ ਦੀ ਕਹਾਣੀ। ਇਸ ਤੋਂ ਬਾਅਦ ਬਰਾੜ ਰਾਓ ਨੇ 1399 ਵਿੱਚ ਭਾਰਤ ਤੇ ਹਮਲਾ ਕਰਕੇ ਧਨ ਮਾਲ ਲੁੱਟ ਕੇ ਲਿਜਾ ਰਹੇ ਤੈਮੂਰ ਨੂੰ ਲੁੱਟਿਆ। ਬਠਿੰਡੇ ਦੇ ਇਲਾਕੇ ਵਿੱਚ ਰਾਜਪੂਤਾਂ ਦਾ ਦਬਦਬਾ ਫੇਰ ਵਧਣ ਲੱਗਾ। ਰਾਜ ਭੱਟੀ ਰਾਜਪੂਤਾਂ ਦੇ ਵਿੱਚ ਸਿੱਧੂ ਰਾਓ ਹੋਏ ਹਨ। ਉਸ ਨੇ ਬਠਿੰਡੇ ਦੇ ਇਲਾਕੇ ਨੂੰ ਸਰ ਕੀਤਾ। ਸਿੱਧੂ ਰਾਓ ਤੋਂ ਬਾਅਦ ਉਸ ਦੀ ਪੀੜ੍ਹੀ ਵਿੱਚ ਬਰਾੜ ਰਾਓ ਨਾਂ ਦਾ ਰਾਜਪੂਤ ਹੋਇਆ।
ਜਿਹਨੇ ਇਤਿਹਾਸ ਦੇ ਵਿੱਚ ਬਹੁਤ ਗਹਿਰੀ ਛਾਪ ਪਾਈ। ਬਰਾੜ ਰਾਓ ਨੇ ਬਠਿੰਡੇ ਵਿੱਚ ਆਪਣੀ ਚੌਧਰ ਜਮਾ ਲਈ। ਬਰਾੜ ਰਾਓ ਤੋਂ ਬਾਅਦ ਹਿੰਦੁਸਤਾਨ ਵਿੱਚ ਲੋਧੀ ਵੰਸ਼ ਦਾ ਦਬਦਬਾ ਵਧਣ ਲੱਗਾ। ਲੋਧੀ ਵੰਸ਼ ਦੇ ਸ਼ਾਸਕਾਂ ਨੇ ਸਿੱਧੂ ਤੇ ਬਰਾੜਾਂ ਤੋਂ ਚੌਧਰ ਖੋਹ ਲਈ ਤੇ ਸਾਰਾ ਇਲਾਕਾ ਆਪਣੇ ਅਧੀਨ ਲੈ ਆਂਦਾ। ਜਦੋਂ 1526 ਵਿੱਚ ਬਾਬਰ ਨੇ ਭਾਰਤ ਤੇ ਹਮਲਾ ਕੀਤਾ ਤਾਂ ਇਬਰਾਹਿਮ ਲੋਧੀ ਨੂੰ ਹਰਾਇਆ। ਲੋਧੀ ਵੰਸ਼ ਦਾ ਪਤਨ ਹੋ ਗਿਆ ਤੇ ਬਠਿੰਡੇ ਇਲਾਕੇ ਵਿੱਚ ਬਾਬਰ ਨੇ ਸਿੱਧੂ ਤੇ ਬਰਾੜਾਂ ਨੂੰ ਚੌਧਰ ਦਿੱਤੀ। ਅੱਜ ਵੀ ਬਠਿੰਡੇ ਦੇ ਵਿੱਚ ਉਹ ਚਾਰ ਤੋਪਾਂ ਪਈਆਂ ਹਨ ਜੋ ਬਾਬਰ ਨੇ ਪਾਣੀਪਤ ਦੀ ਲੜਾਈ ਵਿੱਚ ਯੂਜ਼ ਕੀਤੀਆਂ ਸਨ। ਇਹ ਭਾਰਤ ਵਿੱਚ ਸਭ ਤੋਂ ਪਹਿਲਾਂ ਪ੍ਰਯੋਗ ਕੀਤੀਆਂ ਗਈਆਂ ਤੋਪਾਂ ਹਨ, ਜੋ ਅੱਜ ਬਠਿੰਡੇ ਸ਼ਹਿਰ ਦੇ ਇਤਿਹਾਸ ਦੀ ਗਵਾਹੀ ਭਰਦੀਆਂ ਹਨ। ਇਸ ਤੋਂ ਬਾਅਦ ਗੱਲ ਕਰਦੇ ਹਾਂ ਸਿੱਖ ਇਤਿਹਾਸ ਦੀ। ਮੁਕਤਸਰ ਦੀ ਜੰਗ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ 1706 ਵਿੱਚ ਬਠਿੰਡੇ ਦੇ ਇਲਾਕੇ ਵਿੱਚ ਆਏ। ਬਾਬਾ ਹਾਜੀ ਰਤਨ ਜੀ ਨੂੰ ਮਿਲੇ। ਸੰਗਤਾਂ ਦੇ ਜ਼ੋਰ ਪਾਉਣ ਤੇ ਗੁਰੂ ਸਾਹਿਬ ਜੀ ਬਠਿੰਡੇ ਦੇ ਇਸ ਕਿਲ੍ਹਾ ਮੁਬਾਰਕ ਵਿੱਚ ਚਲੇ ਗਏ। ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਕਿਹਾ ਜਾਂਦਾ ਹੈ ਕਿ ਇੱਕ ਰਾਖਸ਼ ਦਾ ਉਧਾਰ ਕੀਤਾ। ਬਠਿੰਡੇ ਦੇ ਕਿਲ੍ਹੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਿੱਚ ਇੱਕ ਖੂਬਸੂਰਤ ਗੁਰੂ ਘਰ ਬਣਿਆ ਹੋਇਆ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਸਿੱਖ ਮਿਸਲਾਂ ਦੀ। 1765 ਤੋਂ ਪਹਿਲਾਂ ਬਾਬਾ ਆਲਾ ਸਿੰਘ ਜੀ, ਜੋ ਸਿੱਧੂ ਤੇ ਬਰਾੜਾਂ ਦੇ ਪੂਰਵਜ ਸਨ, ਉਹਨਾਂ ਨੇ ਹਮਲਾ ਕੀਤਾ ਤੇ ਬਠਿੰਡੇ ਦੇ ਆਸੇ-ਪਾਸੇ ਬਰਨਾਲੇ ਦਾ ਇਲਾਕਾ ਸਰ ਕੀਤਾ। 1765 ਵਿੱਚ ਬਾਬਾ ਆਲਾ ਜੀ ਦੀ ਮ੍ਰਿਤੂ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਦੇ ਉੱਤਰਾਧਿਕਾਰੀਆਂ ਨੇ ਬਠਿੰਡੇ ਦਾ ਕਿਲ੍ਹੇ ਨੂੰ ਜਿੱਤਿਆ। 1774 ਵਿੱਚ ਪਟਿਆਲਾ ਰਿਆਸਤ ਦੇ ਸ਼ਾਸਕਾਂ ਨੇ ਬਠਿੰਡੇ ਨੂੰ ਜਿੱਤਿਆ ਤੇ ਆਪਣੇ ਰਾਜ ਵਿੱਚ ਬਣਾ ਲਿਆ।
ਅੱਗੇ ਜਾ ਕੇ 1947 'ਚ ਜਦੋਂ ਦੇਸ਼ ਆਜ਼ਾਦ ਹੁੰਦਾ ਹੈ, ਤਾਂ 1948 ਵਿੱਚ ਪੈਪਸੂ ਰਾਜ ਦੀ ਸਥਾਪਨਾ ਕੀਤੀ ਜਾਂਦੀ ਹੈ। ਪਟਿਆਲੇ ਦੇ ਸ਼ਾਸਕਾਂ ਨੇ ਬਲਵੰਤ ਸਿੰਘ ਦੀ, ਜੋ ਉਹਨਾਂ ਦਾ ਸੈਨਾਪਤੀ ਸੀ, ਦੀ ਮਦਦ ਨਾਲ ਬਠਿੰਡੇ ਦੇ ਕਿਲ੍ਹੇ ਦੇ ਨਾਲ ਇੱਕ ਬਾਹੀਆ ਕਿਲ੍ਹਾ ਬਣਾਇਆ। ਇਹ ਬਾਹੀਏ ਕਿਲ੍ਹੇ ਦੇ ਵਿੱਚ ਉਹਨਾਂ ਦੀ ਫੌਜ ਦਾ ਠਿਕਾਣਾ ਹੁੰਦਾ ਸੀ, ਟ੍ਰੇਨਿੰਗ ਦਿੱਤੀ ਜਾਂਦੀ ਸੀਗੀ। ਹੁਣ ਅੱਜ ਕੱਲ੍ਹ ਆਪਾਂ ਵੇਖਦੇ ਹਾਂ ਉਸ ਬਾਹੀਏ ਕਿਲ੍ਹੇ ਨੂੰ ਰੈਸਟੋਰੈਂਟ ਦਾ ਰੂਪ ਦੇ ਦਿੱਤਾ ਗਿਆ। 1948 ਵਿੱਚ ਬਠਿੰਡਾ ਜ਼ਿਲ੍ਹਾ ਬਣਾਇਆ ਗਿਆ ਤੇ 1956 ਵਿੱਚ ਪੈਪਸੂ ਰਾਜ ਦਾ ਭਾਰਤ ਵਿੱਚ ਵਿਲੈ ਕਰ ਦਿੱਤਾ ਗਿਆ, ਭਾਵ ਕਿ ਭਾਰਤ ਵਿੱਚ ਮਿਲਾ ਲਿਆ। ਇਹ ਸੀ ਬਠਿੰਡੇ ਦਾ ਗੌਰਵਮਈ ਇਤਿਹਾਸ, ਜਿਨ੍ਹਾਂ ਦਾ ਭੱਟੀ ਰਾਜਪੂਤਾਂ, ਸਿੱਧੂ ਅਤੇ ਬਰਾੜਾਂ ਨਾਲ ਬਹੁਤ ਗਹਿਰਾ ਸੰਬੰਧ ਹੈ। ਬਠਿੰਡੇ ਦੇ ਕਿਲ੍ਹੇ ਵਿੱਚ ਇੱਕ ਹੋਰ ਬਹੁਤ ਵੱਡੀ ਖੋਜ ਹੋਈ, ਜਿਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਇਹ ਬਠਿੰਡੇ ਦਾ ਕਿਲ੍ਹਾ ਕਿੰਨਾ ਪੁਰਾਣਾ ਹੈ। ਬਠਿੰਡੇ ਦੇ ਕਿਲ੍ਹੇ ਵਿੱਚ ਇੱਕ ਇੱਟਾਂ ਨਿਕਲੀਆਂ, ਜੋ ਬਹੁਤ ਛੋਟੀਆਂ-ਛੋਟੀਆਂ ਇੱਟਾਂ, ਤੇ ਉਹਨਾਂ ਦਾ ਜਦੋਂ ਰਿਸਰਚ ਕੀਤੀ ਗਈ ਤਾਂ ਪਤਾ ਲੱਗਾ ਕਿ ਇਹ ਇੱਟਾਂ ਸਮਰਾਟ ਕਨਿਸ਼ਕ ਦੇ ਟਾਈਮ ਦੀਆਂ ਹਨ। ਇਸ ਤੋਂ ਇਹ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਬਠਿੰਡੇ ਦਾ ਕਿਲ੍ਹਾ, ਜਿਸ ਨੂੰ ਅੱਜ ਕੱਲ੍ਹ ਕਿਲ੍ਹਾ ਮੁਬਾਰਕ ਵੀ ਕਿਹਾ ਜਾਂਦਾ ਹੈ, ਇਹ ਕਿਲ੍ਹਾ 2000 ਸਾਲ ਪੁਰਾਣਾ ਹੈ, ਜੋ ਕਿ ਭਾਰਤ ਦਾ ਸਭ ਤੋਂ ਪੁਰਾਣਾ ਕਿਲ੍ਹਾ ਵੀ ਮੰਨਿਆ ਜਾਂਦਾ ਹੈ। ਇਹ ਹੈ ਬਠਿੰਡੇ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।